ਤੂੰ ਐਡੀ ਵੱਡੀ ਚੀਜ਼ ਬਣਾਤੀ, ਐਡਾ ਵੱਡਾ ਸੰਸਾਰ ਬਣਾ ਦਿੱਤਾ, ਤੇ ਮੈਨੂੰ ਅਜੇ ਵੀ ਡਾਊਟ ਹੈ ਵੀ ਪਤਾ ਨਹੀਂ ਇਹ ਖਰੇ ਆਪਣੇ ਆਪ ਬਣ ਗਿਆ। ਮੈਨੂੰ ਅਜੇ ਵੀ ਭੁਲੇਖਾ ਪੈਂਦਾ ਪਿਆ ਵੀ ਕਈਆਂ ਨੂੰ ਭੁਲੇਖਾ ਹੈਗਾ ਵੀ ਨਹੀਂ, ਇਹ ਆਪੇ ਹੀ ਸਭ ਕੁਝ ਬਣ ਗਿਆ, ਇਹਨੂੰ ਬਣਾਇਆ ਹੈ ਕਿਸੇ ਨੇ। ਕੋਈ ਬੰਦਾ ਕਿਸੇ ਨੂੰ ਆਖੇ ਵੀ ਮੈਂ ਪਲਾਟ ਲਿਆ ਸੀ ਤੇ ਉਹਦੇ ਉੱਪਰ ਨਾ ਮੈਂ ਹਫ਼ਤੇ ਬਾਅਦ ਜਾ ਕੇ ਦੇਖਿਆ ਤੇ ਕੋਠੀ ਬਣ ਗਈ, ਆਪਣੇ ਆਪ ਬਣ ਗਈ। ਕਿਸੇ ਨੂੰ ਕਹਿ ਕੇ ਦੇਖੋ ਵੀ ਮੇਰੇ ਪਲਾਟ ਵਿੱਚ ਆਪਣੇ ਆਪ ਕੋਠੀ ਬਣ ਗਈ, ਉਹ ਸੁਣਨ ਵਾਲਾ ਕਹੇਗਾ, ਸਾਹਮਣੇ ਵਾਲਾ ਕਹੇਗਾ, ਇਹ ਮੂਰਖ ਲੱਗਦਾ ਵੀ ਆਪਣੇ ਆਪ ਕਿੱਦਾਂ ਬਣ ਜਾਂਦੀ ਹੈ? ਮਿਸਤਰੀ ਚਾਹੀਦਾ, ਕਾਰਪੈਂਟਰ ਚਾਹੀਦਾ, ਮਜ਼ਦੂਰ ਚਾਹੀਦੇ ਨੇ, ਪਲੰਬਰ ਚਾਹੀਦਾ, ਹਰ ਤਰ੍ਹਾਂ ਦਾ ਮਿਸਤਰੀ ਚਾਹੀਦਾ, ਮਸ਼ੀਨਾਂ ਚਾਹੀਦੀਆਂ ਨੇ, ਫਿਰ ਕਈ ਮਹੀਨਿਆਂ ਦੇ ਬਾਅਦ, ਸਾਲਾਂ ਦੇ ਬਾਅਦ ਜਾ ਕੇ ਤੇ ਘਰ ਕੋਠੀ ਤਿਆਰ ਹੁੰਦੀ ਹੈ। ਆਪਣੇ ਆਪ ਕਿਵੇਂ ਬਣ ਜਾਏਗੀ? 10-20 ਮਰਲੇ ਦੀ ਕੋਠੀ ਜਿਹੜੀ ਹੈ ਉਹ ਬੰਦਿਆਂ ਤੋਂ ਬਗੈਰ ਨਹੀਂ ਬਣ ਸਕਦੀ, ਤੇ ਜਿਹੜਾ ਐਡਾ ਸੰਸਾਰ ਹੈ, ਕਾਇਨਾਤ ਹੈ, ਖੰਡ ਹੈ, ਬ੍ਰਹਮੰਡ ਹੈ, ਉਹ ਐਵੇਂ ਬਣ ਗਿਆ? ਉਹਨੂੰ ਬਣਾਉਣ ਵਾਲਾ ਕੋਈ ਨਹੀਂ? ਉਹਨੂੰ ਵੀ ਬਣਾਉਣ ਵਾਲਾ ਹੈ। ਜੇ ਨਿੱਕਾ ਜਿਹਾ ਕੰਮ ਕੋਈ ਅਸੀਂ ਕਿਸੇ ਮਿਸਤਰੀ ਤੋਂ ਬਗੈਰ ਨਹੀਂ ਕਰਵਾ ਸਕਦੇ, ਤੇ ਜਿਹੜਾ ਐਡਾ ਵੱਡਾ ਦੁਨੀਆ ਦਾ ਕਾਰਜ ਕਰ ਰਿਹਾ ਹੈ, ਉਹ ਕਰਤਾ ਪੁਰਖ ਹੈ, ਉਹ ਭਾਵੇਂ।